ਕੈਮਰੇ ਦੀ ਅੱਖ ਦੇ ਵਿੱਚ ਕੈਦ ਹੋਈਆਂ ਇਹ ਤਸਵੀਰਾਂ ਦੇਖ ਕੇ ਤੁਹਾਨੂੰ ਅੰਦਾਜ਼ਾ ਇਹ ਤਾਂ ਲੱਗ ਗਿਆ ਹੋਣਾ ਹੈ ਕਿ ਇੱਥੇ ਮੋਬਾਈਲ ਫੋਨ ਪੁਲਿਸ ਅਧਿਕਾਰੀਆਂ ਦੇ ਵੱਲੋਂ ਲੋਕਾਂ ਨੂੰ ਕਿਉਂ ਦਿੱਤੇ ਜਾ ਰਹੇ ਹੈ ਜੇਕਰ ਹਾਲੇ ਵੀ ਤੁਹਾਨੂੰ ਇਹ ਪੂਰੀ ਖਬਰ ਨਹੀਂ ਸਮਝਾਈ ਤਾਂ ਇੱਕ ਵਾਰ ਤੁਸੀਂ ਇਹਨਾਂ ਵੱਡੇ ਵੱਡੇ ਮੋਬਾਈਲ ਫੋਨਾਂ ਤੇ ਨਜ਼ਰ ਮਾਰ ਲਵੋ ਜੇਕਰ ਤੁਸੀਂ ਵੀ ਕਈ ਵਾਰ ਆਪਣਾ ਫੋਨ ਕੋਈ ਚੋਰੀ-ਚਿਕਾਰੀ ਕਰਕੇ ਜਾਂ ਫੋਨ ਗਵਾ ਬੈਠੇ ਹੋ ਤਾਂ ਇਹ ਖਬਰ ਤੁਹਾਡੇ ਲਈ ਸੁਣਨੀ ਜਾਂ ਉਹਨਾਂ ਲੋਕਾਂ ਤੱਕ ਜ਼ਰੂਰ ਇਹ ਖਬਰ ਪਹੁੰਚਾ ਦੇਣਾ ਜਿਨ੍ਹਾਂ ਦੇ ਫੋਨ ਚੋਰੀ ਜਾਂ ਫਿਰ ਗਾਇਬ ਹੋ ਗਏ ਹੈ ਕਿਉਂਕਿ ਹੁਣ ਪੁਲਿਸ ਅਧਿਕਾਰੀਆਂ ਦੇ ਵੱਲੋਂ ਗੁੰਮ ਹੋਏ ਮੋਬਾਈਲ ਫੋਨਾਂ ਨੂੰ ਕਿਵੇਂ ਮੋੜਿਆ ਜਾਂਦਾ ਹੈ ਕਿਵੇਂ ਇਹ ਪੂਰੀ ਤਫਤੀਸ਼ ਕੀਤੀ ਜਾਂਦੀ ਹੈ ਖਬਰ ਤੁਹਾਡੇ ਲਈ ਤੁਹਾਡੇ ਨਜ਼ਦੀਕੀਆਂ ਲਈ ਜਾਣਣੀ ਬੇहद ਲਾਜ਼ਮੀ ਹੈ ਜ਼ਿਕਰ ਖਾਸ ਕਿ ਜ਼ਿਲ੍ਹਾ ਪੁਲਿਸ ਵੱਲੋਂ ਗੁੰਮ ਹੋਏ 38 ਮੋਬਾਈਲ ਫੋਨ ਟਰੇਸ ਕਰਕੇ ਉਹਨਾਂ ਦੇ ਅਸਲ ਮਾਲਕਾਂ ਤੱਕ ਸੰਪਰਕ ਕਰਕੇ ਉਹਨਾਂ ਦੇ ਹਵਾਲੇ ਕੀਤੇ ਗਏ ਹੈ ਜਿਸ ਤੋਂ ਬਾਅਦ ਪ੍ਰੈਸ ਕਾਨਫਰੰਸ ਦੌਰਾਨ ਐਸਐਸਪੀ ਗੌਰਵ ਤੁਰਾਨੇ ਦੱਸਿਆ ਕਿ ਉਹਨਾਂ ਦੇ ਵੱਲੋਂ 26 ਮੋਬਾਈਲ ਮਾਲਕਾਂ ਵਿੱਚੋਂ ਇੱਕ ਨੌਜਵਾਨ ਰਾਜਸਥਾਨ ਦੂਸਰੀ ਮਹਿਲਾ ਮੋਬਾਈਲ ਮਾਲਕ ਉੜੀਸਾ ਦੀ ਰਹਿਣ ਵਾਲੀ ਹੈ ਪੁਲਿਸ ਉਹਨਾਂ ਵੱਲੋਂ ਇੱਥੇ ਪੁਲਿਸ ਵੱਲੋਂ ਉਹਨਾਂ ਨੂੰ ਇੱਥੇ ਬੁਲਾਇਆ ਗਿਆ ਅਤੇ ਉਹਨਾਂ ਦੇ ਮੋਬਾਈਲ ਵਾਪਸ ਕੀਤੇ ਗਏ ਉਹਨਾਂ ਦੱਸਿਆ ਹੈ ਕਿ ਪੁਲਿਸ ਨੂੰ ਕੁੱਲ 38 ਸ਼ਿਕਾਇਤਾਂ ਮੋਬਾਈਲ ਗੁੰਮ ਹੋਣ ਦੀਆਂ ਪ੍ਰਾਪਤ ਹੋਈਆਂ ਜਿਨ੍ਹਾਂ ਚੋਂ ਕੁਝ ਤਾਂ ਮੋਬਾਈਲ ਵਾਪਸ ਮਿਲ ਗਏ ਅਤੇ ਕੁਝ ਲੋਕਾਂ ਦੀ ਖੁਸ਼ੀ ਦਾ ਟਿਕਾਣਾ ਉਦੋਂ ਨਹੀਂ ਰਿਹਾ ਜਦੋਂ ਪੁਲਿਸ ਨੇ ਕੱਲੇ-ਕੱਲੇ ਸ਼ਿਕਾਇਤਕਰਤਾਂ ਨੂੰ ਬੁਲਾ ਕੇ ਉਹਨਾਂ ਦੇ ਮੋਬਾਈਲ ਵਾਪਸ ਕੀਤੇ ਇਸ ਮੌਕੇ ਪੀੜਤਾ ਨੇ ਵੀ ਦੱਸਿਆ ਕਿ ਉਹਨਾਂ ਤੋਂ ਕਿਹੜੀ-ਕਿਹੜੀ ਗਲਤੀ ਹੋ ਗਈ ਸੀ ਨਮਸਕਾਰ ਸਰ ਮੇਰਾ ਨਾਮ ਸੁਰੇਂਦਰ ਹੈ ਔਰ ਮੈਂ बाड़ੋ ਡਿਸਟ੍ਰਿਕਟ ਰਾਜਸਥਾਨ ਸੇ ਹੂੰ तो मैं यहाँ ना पिछले साल सर्वे का काम करते थे अपन यहाँ नेशनल फैमिली हेल्थ सर्वे तो, तो अक्टूबर में ही मेरा मोबाइल यहाँ पर मिसिंग हुआ था तो मैं पंजाब पुलिस के बारे में कुछ कहना चाहूँगा मैं चाहता हूँ कि पंजाब पुलिस ने ना बहुत अच्छा काम किया है कि मुझे इसका होप नहीं था कि मेरा मोबाइल वापस मिल जाएगा लेकिन फिर भी इन्होंने बहुत मशक्कत के साथ काम करते हुए हमारा मोबाइल वापस दिया और एक साल बाद यानी कि नेट एक साल हो गए एक साल के बाद मेरा मोबाइल तुम कहाँ कहाँ से आए हो मोबाइल लेकर मैं भरतपुर डिस्ट्रिक्ट से आया हूँ सर यहाँ से समथिंग साढ़े चार सौ किलोमीटर दूर की दूरी तय करके इतनी कौन सी कंपनी का था इतनी कीमत कितनी थी वीवो का था सर टी वन एक्स था बाईस हजार रुपये का था मैंने छः महीने चलाया था तो छः महीने अब एक साल बाद मिलाया यानी कि साढ़े छः डेढ़ साल का होगा मिसिंग मिसिंग कहाँ पर हुआ था मिसिंग यहीं पर हुआ था कपूरथला बस स्टैंड के पास पुलिस के क्या कहना चाहते हैं पंजाब पुलिस ने लोगों तो को मोबाइल दिया ये पंजाब पुलिस के बारे में मैं यही कहना चाहूँगा सर कि इन्होंने बहुत अच्छा काम किया है कि इस चीज़ की मुझे होप नहीं थी कि मेरा मोबाइल मिलेगा लेकिन फिर भी इन्होंने बहुत अच्छा काम किया एक साल के बाद हमें हमारा मोबाइल मिला और उसके बाद हमें इन्फॉर्म भी किया कि आप अपना मोबाइल ले जाइए इसके लिए मैं यही कहना चाहूँगा कि पंजाब पुलिस बहुत अच्छी है अच्छे से अपना काम करती है धन्यवाद मेरा नाम है सुभस्मिता साहू मैं उड़ीसा से हूँ मेरा फगवाड़ा में स्नेच हुआ था मोबाइल उसके बाद पंजाब पुलिस ने मुझे छः महीने बाद ये फोन मुझे मिला है बहुत खुशी हो रही है मुझे और आ, ये कि मैं चाहती हूँ कि सबको ऐसा पुलिस सेवा दे और आगे उनको सारी सेवा प्रोवाइड करें जैसे कि हमारा जितना भी मोबाइल स्नैचेस हुआ है, वो मिल जाए जल्दी जल्दी जाए। इस इस काम को क्या कैसे देखते हो आप राहुल जी इस काम बहुत अच्छा काम किया है उन्होंने बहुत आ, मतलब इतना सबको एक खुशी हो रही है कि हमारा मोबाइल सारा मिल गया बहुत अच्छा काम क्या आपको उम्मीद थी कि मोबाइल आपका जो मिलेगा या नहीं मिलेगा भी नहीं थी छः महीने हो गए थे ये मेरे मतलब खुद के पैसों से खरीदे हुए मोबाइल थी कितनी कीमत थी तो, तो कम्प्लेट के बाद कभी आपने पुलिस से पूछा कि

ਦੇ ਸਰ ਨੂੰ ਇਹ ਆ ਵੀ ਮੇਰੇ ਕੋਲ ਅਸੀਂ ਗਏ ਸੀ ਕਿ ਉੱਥੇ ਪਤਾ ਨਹੀਂ ਪੜ ਲਿਆ ਕਿ ਜਾਂ ਮੇਰੇ ਟਿਕਿਆ ਕਰਨੇ ਚੱਕਲੇ ਮਿਲ ਗਿਆ ਸਭ ਜਿੰਨੇ ਈ ਮਹੀਨੇ ਬਾਅਦ ਮਿਲਿਆ ਤਾਂ ਮੈਂ ਕਿੰਨਾ ਇਹ 6 ਮਹੀਨੇ ਬਾਅਦ ਹਾਂ ਕਪੂਰਥਲਾ ਜ਼ਿਲ੍ਹਾ ਪੁਲਿਸ ਵੱਲੋਂ ਜਿਹੜਾ ਇੱਕ ਵਧੀਆ ਕੰਮ ਕੀਤਾ ਗਿਆ ਜਿਹਦੇ ਵਿੱਚ ਕਾਫੀ ਲੋਕਾਂ ਦੇ ਜਿਹੜੇ ਮੋਬਾਈਲ ਫੋਨ ਜਿਹੜੇ ਗਵਾ ਚੁ ਗਏ ਸੀਗੇ ਉਹਨਾਂ ਦੀ ਜਿਹੜੀ ਰਿਕਵਰੀ ਕਰਕੇ ਉਹਨਾਂ ਦੇ ਜਿਹੜੇ ਲੀਗਲ ਓਨਰਸ ਹੈਗੇ ਆ ਉਹਨਾਂ ਨੂੰ ਮੋਬਾਈਲ ਫੋਨ ਵਾਪਸ ਕੀਤੇ ਗਏ ਹਨ ਮੈਂ ਇਹ ਦੱਸਣਾ ਚਾਹੁੰਦਾ ਕਿ ਜਦੋਂ ਵੀ ਕੋਈ ਮੋਬਾਈਲ ਫੋਨ ਗਵਾਚਦਾ ਹੈਗਾ ਉਹਦੀ ਇਨਫੋਰਮੇਸ਼ਨ ਇਹੀ ਲੋਕਾਂ ਨੇ ਸਾਹ ਆਪਣੇ ਥਾਣੇ ਜਾ ਕੇ ਜਿਹੜੇ ਸਾਂਝ ਕੇਂਦਰ ਹੈਗੇ ਆ ਉਹਦੇ ਵਿੱਚ ਲੌਸਟ ਰਿਪੋਰਟ ਹੁੰਦੀ ਹੈ ਉਹ ਸਾਂਝ ਕੇਂਦਰਾ ਦੇ ਵਿੱਚ ਦਰਜ ਕਰਾਈ ਸਿੱਕੀ ਉਹ ਜਿਹੜਾ ਰਿਕਾਰਡ ਸਾਡੇ ਪੁਲਿਸ ਰਿਕਾਰਡ ਦੇ ਵਿੱਚ ਆ ਜਾਂਦਾ ਹੈਗਾ ਕਪੂਰਥਲਾ ਪੁਲਿਸ ਵੱਲੋਂ ਬੜੀ ਮੁਸ਼ਤਦੀ ਨਾਲ ਕੰਮ ਕਰਦੇ ਹੋਏ ਇਹ ਫੋਨਾਂ ਨੂੰ ਜਿਹੜਾ ਟ੍ਰੇਸ ਕੀਤਾ ਗਿਆ ਹੈਗਾ ਤੇ ਜਿਹੜੇ ਫ੍ਰੇਸ ਕਰਨ ਤੋਂ ਬਾਅਦ ਜਿਹੜੇ ਇਹਨਾਂ ਦੇ ਲਾਫਲ ਓਨਰਸ ਹੈ ਉਹਨਾਂ ਨਾਲ ਤਾਲਮੇਲ ਕਰਕੇ ਵਾਪਸ ਕੀਤਾ ਗਿਆ ਹੈ। ਕਪੂਰਥਲਾ ਪੁਲਿਸ ਨੇ ਹੁਣ ਤੱਕ ਤਕਰੀਬਨ 38 ਮੋਬਾਈਲ ਫੋਨ ਜਿਹੜੇ ਕੀ ਗਵਾਚ ਗਏ ਸੀਗੇ ਉਹਨਾਂ ਨੂੰ ਰਿਕਵਰ ਕਰ ਲਿਆ ਗਿਆ ਹੈ। ਇਹਨਾਂ ਦੇ ਲੀਗਲ ਓਨਰਸ ਨਾਲ ਤਾਲਮੇਲ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿਹਦੇ ਵਿੱਚ ਅੱਜ ਦੇ ਸਮਾਗਮ ਦੇ ਵਿੱਚ 26 ਓਨਰਸ ਜਿਹੜੇ ਸ਼ਾਮਿਲ ਹੋਏ ਹਨ ਤੇ ਉਹਨਾਂ ਨੂੰ ਮੌਕੇ ਤੇ ਹੀ ਉਹਨਾਂ ਦਾ ਗਵਾਚਿਆ ਹੋਇਆ ਫੋਨ ਵਾਪਸ ਕੀਤਾ ਗਿਆ ਹੈਗਾ। ਆ ਇਹ ਲੜੀ ਨੂੰ ਅਸੀਂ ਲਗਾਤਾਰ ਕੰਟੀਨਿਊ ਕਰਦੇ ਰਵਾਂਗੇ ਜਿਹੜਾ CEIR ਪੋਰਟਲ ਵੀ ਹੈਗਾ ਭਾਰਤ ਸਰਕਾਰ ਦਾ। ਉਦੇ ਥਰੂ ਵੀ ਅਸੀਂ ਜਿਹੜੇ ਮੋਬਾਈਲ ਫੋਨ ਜਿਹੜੇ ਗਵਾਚੇ ਹੋਏ ਆ ਉਹਨੂੰ ਅਸੀਂ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਆ ਤੇ ਅਸੀਂ ਪੂਰੀ ਲੋਕਾਂ ਨੂੰ ਅਸੀਂ ਅਪੀਲ ਵੀ ਕਰਦੇ ਆ ਕਿ ਜੇ ਉਹਨਾਂ ਦਾ ਕਦੇ ਮੋਬਾਈਲ ਫੋਨ ਗਵਾਚ ਜਾਂਦਾ ਹੈਗਾ ਤੇ ਆਪਣੇ ਨੀਅਰੈਸਟ ਜਿਹੇ ਸਬੰਧਿਤ ਪੁਲਿਸ ਥਾਣੇ ਦੇ ਵਿੱਚ ਆ ਕੇ ਉਹਦੀ ਰਿਪੋਰਟ ਜ਼ਰੂਰ ਕਰਨ ਆ ਸਾਂਝ ਕੇਂਦਰ ਵਿੱਚ ਜਾ ਕੇ ਲੌਸਟ ਰਿਪੋਰਟ ਦੀ ਇੱਕ ਕਾਪੀ ਵੀ ਲੈ ਸਕਦੇ ਹੈ ਤੇ ਸਾਨੂੰ ਉਹਦੀ ਬੜੀ ਹੈਲਪ ਮਿਲਦੀ ਹੈ ਕਿ ਅਸੀਂ ਉਹ ਕੇਸ ਜਿਹੜਾ ਟਰੇਸ ਕਰਨ ਦੇ ਵਿੱਚ ਸਾਨੂੰ ਪ੍ਰੋਪਰ ਜਿਹੜੀ ਹੈਲਪ ਮਿਲਦੀ ਹੈਗੀ ਹੈ ਤੇ ਅਸੀਂ ਪੂਰੀ ਉਹਦੀ ਜ਼ੋਰ ਲਾ ਕੇ ਤੁਹਾਡਾ ਫੋਨ ਜਿਹੜਾ ਟ੍ਰੇਸ ਕਰਕੇ ਤੁਹਾਨੂੰ ਹੀ ਵਾਪਸ ਕਰਾਂਗੇ ਸਰ ਇਹ ਮਿਸਿੰਗ ਵਾਲੇ ਫੋਨ ਨੇ ਕਿ ਸਨੈਚ ਹੋਏ ਉਹ ਬਲੇ ਫੋਨ ਵੀ ਨੇ ਇਹ ਸਾਰੇ ਫੋਨ ਮਿਸਿੰਗ ਵਾਲੇ ਸੀਗੇ ਸਨੈਚ ਫੋਨਸ ਹੈਗੀ ਹੈ ਉਹਨਾਂ ਦੀ ਜਿਹੜੀ ਵੱਖਰੀ ਕਾਰਵਾਈ ਚੱਲ ਰਹੀ ਹੈਗੀ ਹੈ ਤੇ ਉਹਦੇ ਉੱਤੇ ਵੀ ਅਸੀਂ ਬੜੀ ਜਿਹੜਾ ਮੁਸਤੈਦੀ ਨਾਲ ਕੰਮ ਕਰ ਰਹੇ ਹਾਂ ਸਾਡੇ ਟੈਕਨੀਕਲ ਸੈੱਲ ਤੇ ਸਾਈਬਰ ਸੈੱਲ ਮੋਬਾਈਲ ਵੰਦਰਾ ਥਾਣੇ ਜਿਹੜੇ ਹੈ ਉਹਦੇ ਵਿੱਚ ਜਿਹੜੀ ਮੁਸਤੈਦੀ ਨਾਲ ਕੰਮ ਹੋ ਰਿਹਾ ਹੈਗਾ ਉਹਦੀ ਜਿਹੜੀ ਆਪਣਾ ਦੇ ਲੀਗਲ ਓਨਰ ਨੂੰ ਜਿਹੜੀ ਵਾਪਸੀ ਹੈਗੀ ਆ ਉਸ ਪੂਰਨਤਾ ਲਈ ਅਸੀਂ ਕਰਾਉਂਦੇ ਹਾਂ ਇੱਕ ਫੋਨ ਕਹਿੰਦੇ ਕਿ ਤੁਸੀਂ ਰਾਜਸਥਾਨ ਬਹੁਤ ਦੂਰੋਂ ਰਿਕਵਰ ਕਰਕੇ ਲੈ ਕੇ ਆਏ ਹੋ ਉਹ ਕੀ ਇਨਸੀਡੈਂਟ ਹੈ ਕਿਸ ਤਰ੍ਹਾਂ ਜਨਤੀ ਨਹੀਂ ਬਿਲਕੁਲ ਜਿਹੜਾ ਫੋਨ ਗਵਾਚ ਗਿਆ ਸੀਗਾ ਤੇ ਇਨ ਆਲ ਪ੍ਰੋਬੈਬਿਲਟੀ ਜਿਹੜਾ ਕਿਸੇ ਮਿਸਪਲੇਸ ਹੋ ਕੇ ਜਿਹੜਾ ਬੇਸਿਕਲੀ ਉਹ ਫੋਨ ਰਾਜਸਥਾਨ ਪਹੁੰਚ ਗਿਆ ਸੀਗਾ ਤੇ ਜਿਹੜਾ ਟੈਕਨੀਕਲ ਅਸੀਂ ਸਟੱਡੀ ਕੀਤਾ ਇਨਵੈਸਟੀਗੇਸ਼ਨ ਦੌਰਾਨ ਤੇ ਉਹਦੀ ਲੋਕੇਸ਼ਨ ਜਿਹੜੀ ਸਾਨੂੰ ਰਾਜਸਥਾਨ ਚ ਮਿਲੀ ਤੇ ਸਾਡੀ ਟੀਮਾਂ ਰਾਜਸਥਾਨ ਜਾ ਕੇ ਉਹਨੂੰ ਰਿਕਵਰ ਕਰਕੇ ਲੈ ਕੇ ਆਈਆਂ ਇੱਕ ਆਰਮੀ ਪਰਸਨ ਦਾ ਵੀ ਫੋਨ ਮਿਸ ਹੋਇਆ ਸੀਗਾ ਉਹ ਵੀ ਰਿਕਵਰ ਨੀ ਬਿਲਕੁਲ ਬਿਲਕੁਲ ਜੋ ਕੀ ਮੈਂ ਕਹਿ ਰਿਹਾ ਕਿ ਸਾਰੇ ਆਪਾਂ ਜਿਹੜੇ ਸਿਟੀਜ਼ਨਸ ਹੈਗੇ ਆ ਸਾਰੇ ਲਈ ਉਹਨਾਂ ਹੀ ਅਸੀਂ ਜ਼ੋਰ ਨਾਲ ਜਿਹੜਾ ਕੰਮ ਕਰਦੇ ਆ ਤੇ ਪਹਿਲ ਦੇ ਆਧਾਰ ਤੇ ਜਿਹੜੇ ਲੋਸਟ ਮੋਬਾਈਲ ਫੋਨ ਸਟੇਟਸ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਆ ਇਹ ਜਿਹੜੇ ਸਾਰੇ ਸਕੇ ਸਾਰੇ ਸੰਬੰਧ ਕਪੂਰਥਲਾ ਜ਼ਿਲ੍ਹਾ ਨਾਲ ਸੰਬੰਧ ਸਾਡੇ ਇਹ ਸਾਰੇ ਕਪੂਰਥਲਾ ਜ਼ਿਲ੍ਹਾ ਦੇ ਸੰਬੰਧਿਤ ਸੀ ਇਹ ਕਿੰਨੇ ਸਮੇਂ ਚ ਲੋਸ ਹੋਏ ਹੀ ਜਿਹੜੇ ਕਿਤੇ ਹੋਏ ਕਿੰਨੇ ਸਮਾਂ ਪਹਿਲਾਂ ਦੇ ਹੈਗੇ ਸਾਰੇ ਵੱਖ-ਵੱਖ ਹੈਗੇ ਆ ਕੁਝ 6 ਮਹੀਨੇ ਦੇ ਕੁਝ 1 ਸਾਲ ਦੇ